ਰੱਬ ਸੁੱਖ ਰੱਖੇ, ਸਾਰੇ ਹੋ ਜਾਣ ਪੱਕੇ। ਇਹ ਦੁਆ ਜਾਂ ਇਹ ਗਾਣਾ ਆਪਾਂ ਆਮ ਹੀ ਟੀਵੀ ਦੇ ਉੱਤੇ, YouTube ਦੇ ਉੱਤੇ ਜਾਂ Instagram ਉੱਤੇ ਸੁਣਨ ਨੂੰ ਜ਼ਰੂਰ ਮਿਲਦਾ ਹੈ, ਪਰ ਪੱਕੇ ਕਿਹੜੇ ਲੋਕ ਹੋਣਗੇ? ਜਿਹੜੇ ਕੈਨੇਡਾ ਦੇ ਵਿੱਚ ਆਲਰੇਡੀ ਜਾ ਚੁੱਕੇ ਆ, ਕੈਨੇਡਾ ਦੇ ਵਿੱਚ ਬੈਠੇ ਆ ਤੇ ਉਹਨਾਂ ਨੇ PR ਦੀਆਂ ਫਾਈਲਾਂ ਜਿਹੜੀਆਂ ਕੈਨੇਡਾ ਦੇ ਵਿੱਚ ਆਪਣੀ ਐਮਬੈਸੀ ਨੂੰ ਸਬਮਿਟ ਕਰ ਦਿੱਤੀਆਂ ਤੇ ਉਹ ਇੰਤਜ਼ਾਰ ਕਰ ਰਹੇ ਆ ਕੀ ਪਤਾ ਕਦੋਂ ਸਾਨੂੰ ਮੇਲ ਆਵੇ, ਕਦੋਂ ਸਾਨੂੰ ਮੈਸੇਜ ਆਵੇ ਕਿ ਭਾਈ ਤੁਸੀਂ ਵੀ ਕੈਨੇਡਾ ਦੇ ਵਿੱਚ PR ਲਈ ਇਨਵਾਈਟ ਹੋ ਚੁੱਕੇ ਹੋ। ਸੇਮ ਟੂ ਸੇਮ ਜੂਨ ਮਹੀਨੇ ਦੇ ਵਿੱਚ ਦੋ ਰਿਜ਼ਲਟ ਕੱਢੇ ਗਏ ਸੀ। ਉਹਨਾਂ ਦੋਵਾਂ ਰਿਜ਼ਲਟਾਂ ਦੇ ਵਿੱਚ ਜਿਹੜੇ PR ਸੱਦੇ ਆ, ਅਕਾਊਂਟ ਅਮਾਊਂਟਸ ਦੀ ਕਾਫੀ ਵੱਡੇ ਲੋਕਾਂ ਨੂੰ ਸੱਦਿਆ ਗਿਆ ਸੀ। ਇਸ ਦੇ ਵਿੱਚ ਟੋਟਲ 3000 ਤੋਂ ਵੱਧ ਲੋਕੀ ਆ ਜਿਹੜੇ ਇਨਵਾਈਟ ਕੀਤੇ ਗਏ ਆ, ਪੰਜਾਬੀ ਭੈਣ ਭਰਾ ਜਿਹੜੇ ਕੈਨੇਡਾ ਦੇ ਵਿੱਚ ਬੁਲਾਏ ਗਏ ਆ। ਤੇ ਇਸੇ ਕਰਕੇ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਹਮੇਸ਼ਾ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ ਰੱਖੇ, ਤੰਦਰੁਸਤ ਰੱਖੇ। ਤੇ ਜਿਸ ਦੇ ਵਿੱਚ CR score ਦੀ ਆਪਾਂ ਜੇ ਗੱਲ ਕਰਦੇ ਹਾਂ, CR score ਆਪਾਂ ਨੂੰ ਹਮੇਸ਼ਾ ਹੀ 700 ਤੋਂ ਉੱਤੇ ਹੀ ਦੇਖਣ ਨੂੰ ਮਿਲਦਾ ਹੈ, ਕਦੇ ਵੀ 700 ਥੱਲੇ CR score ਆਪਾਂ ਨੂੰ ਨਹੀਂ ਦੇਖਣ ਨੂੰ ਮਿਲਿਆ। ਪਰ ਜੂਨ ਦੇ ਵਿੱਚ ਜਿਹੜਾ 26 ਜੂਨ 2025 ਨੂੰ ਰਿਜ਼ਲਟ ਕੱਢਿਆ ਗਿਆ ਹੈ, ਉਸ ਦੇ ਵਿੱਚ ਜਿਹੜਾ CR score ਹੈ ਉਹ 521, ਮਤਲਬ 521 ਕੱਢਿਆ ਗਿਆ ਤੇ ਇਸ ਦੇ ਵਿੱਚ ਇੰਨੇ ਲੋਕਾਂ ਨੂੰ ਇਨਵਾਈਟ ਕੀਤਾ ਗਿਆ ਹੈ। ਬਹੁਤ ਬਹੁਤ ਵਧਾਈਆਂ ਦੁਬਾਰਾ ਤੁਹਾਨੂੰ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ। ਫਟਾਫਟ ਡੱਬਾ ਚੱਕੋ, ਜਾਂ ਤਾਂ ਗੁਰਦੁਆਰੇ ਜਾਓ ਜਾਂ ਮੰਦਿਰ ਜਾਓ ਤੇ ਰੱਬ ਦਾ ਸ਼ੁਕਰਾਨਾ ਜ਼ਰੂਰ ਕਰਕੇ ਆਓ। ਤੇ ਕਮੈਂਟਾਂ ਦੇ ਵਿੱਚ ਤੁਸੀਂ ਸਾਨੂੰ ਕੁਝ ਵੀ ਸੁਝਾਅ ਲੈਣਾ ਹੋਵੇ, ਸਾਨੂੰ ਪੁੱਛ ਸਕਦੇ ਹੋ। ਅਸੀਂ ਫ੍ਰੀ ਦੇ ਵਿੱਚ ਹਰ ਇੱਕ ਪੰਜਾਬੀ ਭੈਣ ਭਰਾ ਦੀ ਮਦਦ ਕਰਦੇ ਹਾਂ, ਚਾਹੇ ਉਹ ਕਿਸੇ ਕੰਟਰੀ ਤੋਂ, ਕਿਸੇ ਵੀ ਮੁਲਕ ਤੋਂ, ਕਿਸੇ ਵੀ ਸਟੇਟ ਤੋਂ ਬਿਲੋਂਗ ਕਰਦਾ ਹੈ, ਕਿਉਂਕਿ ਆਪਣੇ ਲਈ ਸਭ ਤੋਂ ਵੱਡੀ ਹੈ ਤੰਦਰੁਸਤੀ ਤੇ ਸਰਬੱਤ ਦਾ ਭਲਾ। ਕਿਉਂਕਿ ਜੇ ਆਪਾਂ ਸਰਬੱਤ ਦਾ ਭਲਾ ਮੰਗਾਂਗੇ, ਹਰ ਇੱਕ ਦੀ ਖੁਸ਼ੀਆਂ ਮੰਗਾਂਗੇ, ਦੁਆ ਮੰਗਾਂਗੇ, ਰੱਬ ਤਾਂ ਹੀ ਆਪਣੇ ਘਰੇ ਖੁਸ਼ੀਆਂ ਦਿੰਦਾ, ਤਾਂ ਹੀ ਆਪਣੀ ਝੋਲੀ ਖੁਸ਼ੀਆਂ ਪਾਉਂਦਾ ਹੈ। ਸੋ ਰੱਬ ਦਾ ਨਾਮ ਜਪਦੇ ਰਹੋ, ਹਰ ਹਰ ਮਹਾਦੇਵ ਕਰਦੇ ਰਹੋ, ਵਾਹਿਗੁਰੂ ਵਾਹਿਗੁਰੂ ਕਰਦੇ ਰਹੋ। ਤੁਹਾਡੀ ਅਰਦਾਸ ਵੀ ਇੱਕ ਦਿਨ ਜ਼ਰੂਰ ਸੁਣੀ ਜਾਊਗੀ, ਤੁਹਾਡੀ ਵੀ ਰੱਬ ਜ਼ਰੂਰ ਸੁਣੂਗਾ। ਤੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰ ਦਿਓ। ਹੁਣ ਇਹ ਧੋਖਾ ਨਾ ਕਰਿਓ ਮੇਰੇ ਨਾਲ। ਧੰਨਵਾਦ।